ਕਹਿੰਦਾ ਇੱਕ ਸ਼ਰਾਬੀ ਡਾਕਟਰ ਦੇ ਕੋਲ ਗਿਆ ਤੇ ਉਹ ਕਹਿੰਦਾ ਵੀ ਡਾਕਟਰ ਸਾਹਿਬ, ਜੇ ਮੈਂ ਅੰਗੂਰ ਖਾ ਲਵਾਂ ਤੇ ਮੇਰਾ ਕੋਈ ਨੁਕਸਾਨ ਹੋਊਗਾ? ਉਹ ਕਹਿੰਦਾ ਬਿਲਕੁਲ ਨਹੀਂ। ਕਹਿੰਦਾ ਜੇ ਮੈਂ ਪਾਣੀ ਪੀਵਾਂ ਮੇਰਾ ਕੋਈ ਨੁਕਸਾਨ ਹੋਊਗਾ? ਨਹੀਂ। ਜੇ ਮੈਂ ਸੌਗੀਆਂ ਖਾ ਲਵਾਂ? ਨਹੀਂ। ਕਹਿੰਦਾ ਜੇ ਮੈਂ ਨਿੱਘ ਲੈ ਲਿਆ ਕਰਾਂ, ਅੱਗ ਸੇਕ ਲਿਆ ਕਰਾਂ, ਮੇਰਾ ਕੋਈ ਨੁਕਸਾਨ ਹੋਊਗਾ? ਕਹਿੰਦਾ ਨਹੀਂ। ਕਹਿੰਦਾ ਜੇ ਮੈਂ ਸੰਤਰੇ ਸੁੰਤਰੇ ਖਾ ਲਵਾਂ, ਗੁੜ ਗੁੜ ਖਾ ਲਵਾਂ, ਕਹਿੰਦਾ ਕੋਈ ਨੁਕਸਾਨ ਹੋਊਗਾ? ਡਾਕਟਰ ਕਹਿੰਦਾ ਨਹੀਂ, ਤੂੰ ਕਿਹੋ ਜਿਹੀਆਂ ਕਮਲੀਆਂ ਗੱਲਾਂ ਕਰਦਾ ਆ। ਕਹਿੰਦਾ ਜੇ ਮੈਂ ਇਹਨਾਂ ਸਾਰੀਆਂ ਚੀਜ਼ਾਂ ਦਾ ਅਰਕ ਕੱਢ ਕੇ ਅੱਗ ਉੱਤੇ ਸੇਕ ਲਵਾ ਕੇ ਪੀ ਲਵਾਂ ਸ਼ਰਾਬ ਬਣਾ ਕੇ, ਤਾਂ ਕਹਿੰਦਾ ਫੇਰ ਮੇਰਾ ਨੁਕਸਾਨ ਹੋਊਗਾ? ਡਾਕਟਰ ਕਹਿੰਦਾ ਹੋਊਗਾ। ਉਹ ਕਹਿੰਦਾ ਕੱਲੀ ਕੱਲੀ ਚੀਜ਼ ਦਾ ਨੁਕਸਾਨ ਨਹੀਂ ਕਰਦੀ, ਪਰ ਇਦਾਂ ਕਿੱਦਾਂ ਕਰਦੀ ਆ? ਡਾਕਟਰ ਕਹਿੰਦਾ ਜੇ ਮੈਂ ਕੌਲੀ ਭਰ ਕੇ ਰੇਤ ਦੀ ਤੇਰੇ ਸਿਰ ਵਿੱਚ ਪਾਵਾਂ, ਤੇਰਾ ਸਿਰ ਪਾਟ ਜੂਗਾ? ਕਹਿੰਦਾ ਨਹੀਂ। ਕਹਿੰਦਾ ਜੇ ਤੂੰ ਅੱਗ ਸੇਕੇ ਤੇਰਾ ਸਿਰ ਪਾਟੂਗਾ? ਕਹਿੰਦਾ ਨਹੀਂ। ਕਹਿੰਦਾ ਜੇ ਮੈਂ ਪਾਣੀ ਦਾ ਗਲਾਸ ਪਾ ਦੇਵਾਂ ਤੇਰੇ ਸਿਰ ਵਿੱਚ, ਤੇਰਾ ਸਿਰ ਪਾਟੂਗਾ? ਕਹਿੰਦਾ ਨਹੀਂ। ਕਹਿੰਦਾ ਜੇ ਮੈਂ ਉਹੀ ਰੇਤ ਮਿੱਟੀ ਪਾਣੀ 'ਚ ਗੁੰਨ ਕੇ ਤੇ ਉਹਦਾ ਇੱਕ ਢੇਲਾ ਬਣਾ ਕੇ ਅੱਗ ਵਿੱਚ ਪਕਾ ਲਵਾਂ, ਤੇ ਫਿਰ ਮੈਂ ਖਿੱਚ ਕੇ ਤੇਰੇ ਸਿਰ ਵਿੱਚ ਮਾਰਾਂ ਤਾਂ ਸਿਰ ਪਾਟੂਗਾ ਕਿ ਨਹੀਂ ਪਾਟੂਗਾ? ਇਸ ਲਈ ਸਾਨੂੰ ਉਹੀ recipe follow ਕਰਨੀ ਆ ਜਿਹੜੀ ਫੋਲੋ ਕਰਨ ਦੇ ਲਈ ਵਚਨ।